ਸਸਿਕਲ ਜੀ ਸਾਰਿਆਂ ਨੂੰ ਜਿੰਨੇ ਵੀ ਮੇਰੇ ਇਸ ਪੇਜ ਤੇ ਸਾਡੇ ਭੈਣ ਭਰਾ ਜੁੜੇ ਆ ਬੜੀ ਸ਼ੋਰ ਜੀਤੀ ਆਪਾਂ ਗੱਲ ਕਰਨੀ ਆ ਬਾਹਲੀ ਲੰਬੀ ਜਿਹੜੀ ਉਹ ਗੱਲਬਾਤ ਆ ਉਹ ਨਹੀਂ ਕਰਨੀ ਬੇਨਤੀ ਇਹ ਸੀ ਵੀ ਕੱਲ ਟੂਰਨਾਮੈਂਟ ਹੋਇਆ ਜੀ ਆਪਣਾ ਬੇਗੋਵਾਲ ਦੇ ਵਿੱਚ ਤੇ ਉੱਥੇ ਨਾ ਇੱਕ ਮਾਤਾ ਜੀ ਦੀ ਵੀਡੀਓ ਜਿਹੜੀ ਤੁਸੀਂ ਸਾਰੇ ਦੇਖ ਹੀ ਰਹੇ ਹੋ ਸੋਸ਼ਲ ਮੀਡੀਆ ਤੇ ਵਾਈਰਲ ਉਹ ਬਹੁਤ ਹੋ ਰਹੀ ਆ ਨਾ ਚਲੋ ਉਹਨਾਂ ਨੇ ਮਾਤਾ ਨੇ ਸਾਨੂੰ ਆ ਕੇ ਗਰਾਊਂਡ ਦੇ ਵਿੱਚ ਇਹ ਆਖਿਆ ਵੀ ਮੇਰੀ ਕੁੜੀ ਦਾ ਵਿਆਹ ਆ ਵੀ ਆਪਣਾ ਵੀ ਲੈਣ ਦੇਣ ਨੂੰ ਸਾਡੇ ਕੋਲੇ ਕੁਝ ਵੀ ਨਹੀਂ ਗਾਣਾ ਵੀ ਮੀ ਮੇਰੀ ਮਦਦ ਕਰਵਾਓ ਸਭ ਤੋਂ ਪਹਿਲਾਂ ਤਾਂ ਬਈ ਆਪਾਂ ਹੈਗੇ ਜਜ਼ਬਾਤੀ ਬੰਦੇ ਵੀ ਜਦੋਂ ਕੋਈ ਦੁਖੀ ਹੁੰਦਾ ਤੇ ਯਾਰ ਆਪਾਂ ਨੂੰ ਇਹ ਹੁੰਦਾ ਯਾਰ ਵੀ ਕਿਵੇਂ ਨਾ ਕਿਵੇਂ ਦਾ ਕੋਈ ਦੁੱਖ ਜਿਹੜਾ ਉਹ ਘਟਾਇਆ ਜਾਵੇ ਵੰਡਾਇਆ ਜਾਵੇ ਜਿਵੇਂ ਚਾਹੇ ਕੋਈ ਵੀ ਪਲੇਅਰ ਆ ਚਾਹੇ ਕੋਈ ਵੀ ਸਰਟੀਫੀਕੇਟ ਵਾਲਾ ਵੀਰ ਸੱਜਣਾ ਆਉਂਦਾ ਗਰਾਊਂਡ ਦੇ ਵਿੱਚ ਜਾਂ ਜਿਵੇਂ ਕੱਲ ਉਹ ਮਾਤਾ ਜੀ ਆਪਣੇ ਗਰਾਊਂਡ ਦੇ ਵਿੱਚ ਆਏ ਹਨ ਮੈਂ ਉਹਦੇ ਬਾਬਤ ਜਿਹੜੀ ਉਹ ਗੱਲ ਕਰਨੀ ਚਾਹੁੰਦਾ ਚਲੋ ਅਸੀਂ ਉਹਨਾਂ ਦਾ ਢੇੜਾ-ਗੁੜਾ ਵੀ ਲਵਾਇਆ ਸਾਰਿਆਂ ਨੇ ਸਹਿਯੋਗ ਵੀ ਕੀਤਾ ਬਹੁਤ سارے ਫੋਨ ਬਹੁਤ ਸਾਰੀਆਂ ਕਾਲਾਂ ਮੇਰੇ ਮੇਰੇ ਵਟਸਐਪ ਤੇ ਵੀ ਤੇ ਮੇਰੇ ਜਿੱਦਾਂ ਆਪਾਂ ਕਹ ਲਈਏ ਵੀ ਇੰਸਟਾਗ੍ਰam ਤੇ ਵੀ ਹੋਰ ਬਹੁਤ ਸਾਰੇ ਮੈਸੇਜ ਜਿਹੜੇ ਉਹ ਆ ਰਹੇ ਆ ਵੀ ਅਸੀਂ ਮਦਦ ਕਰਨੀ ਚਾਹੁੰਦੇ ਹਾਂ ਹਨਾ ਤੇ ਹੁਣ ਜਦੋਂ ਸਾਨੂੰ ਸਵੇਰੇ ਪਤਾ ਲੱਗਦਾ ਹਨਾ ਵੀ ਉੱਥੋਂ ਦੀ ਪੰਚਾਇਤ ਦਾ ਫੋਨ ਆਉਂਦਾ ਵੀ ਭਾਈ ਇਹਨਾਂ ਦੇ ਤਾਂ ਕੋਈ ਵਿਆਹ ਹੀ ਨਹੀਂਗਾ ਉਦੋਂ ਨਾ ਮਨ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਵੀ ਅਸੀਂ ਕੁਝ ਵੀ ਗਰਾਊਂਡ ਦੇ ਵਿੱਚੋਂ ਬੋਲਦੇ ਆ ਤਾਂ ਜੇ ਕਿਸੇ ਸੌਰੀ ਭਾਈ ਆਵਾਜ਼ ਆਉਂਦੀ ਹੈ ਜੀ ਮੈਨੂੰ ਦੱਸ ਦਿਓ ਇੱਕ ਵਾਰੀ ਜਿਹੜੇ ਮੰਨ ਲਾ ਵੀ ਕਿਸੇ ਦਾ ਦੁੱਖ ਵੰਡਾਉਣਾ ਚਾਹੁੰਦੇ ਆ ਉਹ ਤਾਂ ਕਿੱਡੀ ਵੱਡੀ ਪਦਰ ਤੇ ਯਾਰ ਮੈਸੇਜ ਫੋਨ ਕਰਕੇ ਵੀ ਸਾਨੂੰ ਦੱਸੋ ਸਾਨੂੰ ਦੱਸੋ ਹਨਾ ਤਾਂ ਲੋਕ ਕਿੱਦਾਂ ਸਾਡੇ ਜਜ਼ਬਾਤਾਂ ਨਾਲ ਖੇਡਦੇ ਹਨਾ ਮੈਂ ਕੋਈ ਦੁਖੀ ਨਹੀਂਗਾ ਹਨਾ ਜਦੋਂ ਮੇਰੀ ਸਵੇਰੇ ਗੱਲ ਹੋਈ ਉਹਨਾਂ ਨਾਲ ਉਹਨਾਂ ਦੇ ਪਰਿਵਾਰ ਨਾਲ ਵੀ ਹਾਂਜੀ ਤੁਸੀਂ ਸਾਨੂੰ ਇਹ ਗੱਲ ਕਹੀ ਸੀਗੀ ਵੀ ਸਾਡੀ ਕੁੜੀ ਦਾ ਵਿਆਹ ਕਹਿੰਦੇ ਜੀ ਅਸੀਂ ਤਾਂ ਉਹੀ ਕਹਤਾ ਸਾਡੇ ਸਰਤਾ ਜੀ ਅ ਕਰਜ਼ਾ ਸੀਗਾ ਜੀ ਤੇ ਇਸ ਕਰਕੇ ਅਸੀਂ ਆਖਿਆ ਵੀ ਮੈਨੂੰ ਨਾਲ ਦੀ ਮੇਰੀ ਜਿਹੜੀ ਸੀਗੀ ਮਾਈਓ ਦੇ ਨਾਲ ਮਾਤਾ ਦੇ ਆਈ ਹਨਾ ਵੀ ਉਹ ਕਹਿੰਦੇ ਵੀ ਵੀ ਤੂੰ ਐਂ ਕਹਦੇ ਮੇਰੀ ਕੁੜੀ ਦਾ ਵਿਆਹ ਬਹੁਤ ਦੁੱਖ ਲੱਗਿਆ ਯਾਰ ਦੇਖੋ ਤੁਸੀਂ ਜਿੰਨੇ ਵੀ ਭੈਣ ਭਰਾ ਆਉਂ ਬਾਹਰਲੇ ਯਾਰ ਬਹੁਤ ਔਖੀ ਆ ਕਮਾਈ ਵੀਰੇ ਹਨਾ ਇੱਥੇ ਕੋਈ ਵੀ ਬੰਦਾ ਉੱਠ ਕੇ ਕਹਿੰਦਾ ਵੀ ਕੁਝ ਵੀ ਵੀ ਇਦਾਂ ਕਰਕੇ ਯਾਰ ਵੀ ਸਾਡੀ ਮਦਦ ਕਰਾਓ ਅਸੀਂ ਜੋ ਵੀ ਬੋਲਦੇ ਆ ਤੁਸੀਂ ਸਾਡੇ ਬੋਲੇ ਤੇ ਫੁੱਲ ਚਾੜਦੇ ਹੋ ਯਾਰ ਪਹਿਲਾਂ ਤਾਂ ਤੁਹਾਡਾ ਧੰਨਵਾਦ ਪਰ ਸਾਨੂੰ ਵੀ ਇਹ ਚੀਜ਼ ਬਾਰੇ ਸੋਚਣਾ ਚਾਹੀਦਾ ਯਾਰ ਵੀ ਅਸੀਂ ਜਿਹੜੀ ਕਿਸੇ ਦੀ ਕਮਾਈ ਆ ਉਹ ਗਲਤ ਥਾਂ ਤਾਂ ਨਹੀਂ ਲੱਗ ਰਹੀ ਕਿਸੇ ਉਹੀ ਉਹੀ ਤਾਂ ਨਹੀਂ ਲੈ ਕੇ ਜਾ ਰਿਹਾ ਕਈ ਵਾਰੀ ਕੀ ਹੁੰਦਾ ਜਿਵੇਂ ਇਸ ਤਰ੍ਹਾਂ ਦੀ ਗੱਲ ਹੁੰਦੇ ਆ ਤਾਂ ਜਿਹੜੇ ਬੰਦੇ ਲੋਡ ਬੰਦ ਹੁੰਦੇ ਆ ਉਹ ਰਹਿ ਜਾਂਦੇ ਆ ਤੇ ਦੂਜੇ ਉਹ ਕਰ ਜਾਂਦੇ ਆ ਇਸੇ ਤਰ੍ਹਾਂ ਹੀ ਕਈ ਸਾਡੇ ਸੱਜਣ ਕਬੱਡੀ ਦੇ ਵਿੱਚ ਵੀ ਹੈਗੀਆ ਚਲੋ ਇੱਕ阿里 ਢੇੜਾ ਗੂੜਾ ਲਵਾਇਆ ਹੈਲਪ ਵੀ ਹੋ ਜਾਂਦੀ ਆ ਫਿਰ ਉਹਨਾਂ ਦਾ ਕੰਮ ਹੀ ਜਿਹੜਾ ਉਹ ਮੇਰੇ ਭਰਾ ਬਣਾ ਲੈਂਦੇ ਆ ਯਾਰ ਵੀ ਹਾਂ ਆਪਾਂ ਜਾਣਾ ਹੀ ਆ ਟੂਰਨਾਮੈਂਟ ਤੇ ਢੇੜਾ ਲਾਉਣੀ ਆ ਤੇ ਵੀ ਆਪਾਂ ਪੈਸੇ business ਬਣਾ ਲੈਂਦੇ ਆ ਸੋ ਸਾਡੀ ਹੱਥ ਬੰਨ ਕੇ ਬੇਨਤੀ ਆ ਲੋਕਾਂ ਦੀ ਕਮਾਈ ਬਹੁਤ ਔਖੀ ਆ ਵਿਦੇਸ਼ਾਂ ਦੇ ਵਿੱਚ ਜਾਂ ਇੱਥੇ ਵੀ ਬਹੁਤ ਔਖੀ ਕਮਾਈ ਦੇ ਨਾਲ ਲੋਕ ਆਪਦੇ ਪਰਵਾਰਾਂ ਨੂੰ ਵੀ ਪਾਲਦੇ ਆ ਹੋਰ ਵੀ ਕਿਤੇ ਲੋੜਵੰਦਾਂ ਦੀ ਸੇਵਾ ਹੁੰਦੀ ਆ ਉਹ ਕਰਦੇ ਆ ਸੋ ਮੇਰੀ ਹੱਥ ਵਨ ਕੇ ਬੇਨਤੀ ਆ ਵੀਰੇ ਕਬੱਡੀ ਦੀ ਗਰਾਊਂਡ ਦੇ ਵਿੱਚ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਜਦੋਂ ਕਿਸੇ ਪਲੇਅਰ ਦੇ ਸਰਟੀਫਿਕੇਟ ਲੱਗੂਗੀ ਹਨਾ ਜੀ ਜਰੂਰ ਹੈਲਪ ਕਰਾਂਗੇ ਅਸੀਂ ਆਪਾਂ ਇਸ ਗੱਲ ਤੋਂ ਭੱਜਦੇ ਨਹੀਂ ਨਾ ਹੀ ਆਪਾਂ ਭਜਣਾ ਆਪਾਂ ਜਜ਼ਬਾਤੀ ਬੰਦੇ ਆ ਬਾਈ ਦੇਖੋ ਮੇਰੇ ਨਾਲ ਦਿਲ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਮੈਨੂੰ ਇਹ ਸੀਗਾ ਵੀ ਯਾਰ ਮੈਂ ਕਿਹੜੇ ਵੇਲੇ ਇਹ ਗੱਲ ਕਰਦੇ ਆ ਹਨਾ ਮੈਂ ਦੱਸਦੇ ਆ ਯਾਰ ਵੀ ਤਾਂ ਕਿ ਯਾਰ ਲੋਕ ਇਮੋਸ਼ਨਲ ਜਿਹੜੇ ਹੋ ਕੇ ਯਾਰ ਹੋਰ ਨੱਚਦੇ ਆ ਆਪਾਂ ਦਾ ਜਾਣੇ ਕਿਵੇਂ ਇਨਸਾਨ ਕਰਵਾ ਲੈਣਾ ਹਨ ਕਿਉਂਕਿ ਮੇਰੇ ਕੋਲੇ 55000 ਰੁਪਇਆ ਉਦੋਂ ਬਾਅਦ ਚੋਂ ਭਾਜੀ ਇੱਕ ਮੰਗਾ ਯੂਐਸਏ ਤੋਂ ਭਾਜੀ ਮਿੰਟਾ ਬੇਗਵਾਲ ਤੋਂ 5000 ਰੁਪਇਆ ਕੋਈ ਹੋਰ ਦੇ ਕੇ ਆ ਸੀ 55000 ਰੁਪਇਆ ਮੇਰੇ ਕੋਲੇ ਉਹ ਪਿਆ ਆ ਜਿਹੜਾ ਉਹ ਮਾਲਤਾ ਦੀ ਅਨਾਉਂਸਮੈਂਟ ਤੋਂ ਬਾਅਦ ਇਕੱਠਾ ਹੋਇਆ ਸੀ ਉਹ ਆਪਾਂ ਜਿਹੜੇ ਲੋਡ ਬੰਦ ਹੋਣਗੇ ਉਹਨਾਂ ਤੱਕ ਪਹੁੰਚਦਾ ਕਰਾਂਗੇ ਸਾਡੀ ਹੱਥ ਵਨ ਕੇ ਬੇਨਤੀ ਆ ਵੀ ਇਸ ਤਰ੍ਹਾਂ ਆਪਾਂ ਨਾ ਕਰੀਏ ਜਿਹੜਾ ਹਰ ਇੱਕ ਬੰਦਾ ਦਾ ਸਬੰਧ ਕੱਢਣਾ ਚਾਹਣਾ ਹਨਾ ਆਪਦੀ ਕਮਾਈ ਦੇ ਵਿੱਚੋਂ ਪਰ ਸਾਡੀ ਸੋਚ ਇਹ ਆ ਵੀ ਬਾਈ ਜਿਹਨੇ ਕੋਈ 5 ਰੁਪਏ ਵੀ ਦਿੱਤੇ ਉਹਦੇ ਸਹੀ ਥ ਕੋਈ ਕਹੇਦਾ ਗਲਤ ਥਾਂ ਤੇ ਪੈਸਾ ਨਾ ਜਾਵੇ ਹਨਾ ਸੋ ਸਾਡੀ ਹੱਥ ਬੰਨ ਕੇ ਬੇਨਤੀ ਆ ਬਾਈ ਕੋਈ ਇਹ ਨਾ ਹੁਣ ਥੱਲੇ ਕਮੈਂਟ ਕਰਨ ਲੱਗ ਜਾਓ ਵੀ ਤੈਨੂੰ ਕੀ ਆ ਵੀ ਲੋਕਾਂ ਨੇ ਪੈਸੇ ਦਿੱਤੇ ਆ ਵੀ ਤੈਨੂੰ ਕੀ ਮਾਤਾ ਦੀ ਮਜਬੂਰੀ ਹੋਣੀ ਦੁੱਖ ਸਿਰਫ ਇਸ ਗੱਲ ਦਾ ਵੀ ਸਾਨੂੰ ਸਹੀ ਆ ਕੇ ਦੱਸ ਦਿੰਦੇ ਤਾਂ ਆਪਾਂ ਕਿਹੜਾ ਯਾਰ ਭਾਜਦੇ ਸੀਗੇ ਹਨਾ ਕਿਸੇ ਗੱਲ ਤੋਂ ਹਨਾ ਵੀ ਆਪਾਂ ਕਿਹੜਾ ਯਾਰ ਵੀ ਉਹ ਆਪਾਂ ਕਦੇ ਕਿਸੇ ਨੂੰ ਜਵਾਬ ਹੀ ਨਹੀਂ ਦਿੱਤਾ ਵੀ ਦੁੱਖ ਜਦੋਂ ਤੁਸੀਂ ਕਿਸੇ ਦੇ ਜਜ਼ਬਾਤਾਂ ਨਾਲ ਖੇਡਦੇ ਆ ਈਮੋਸ਼ਨਲ ਬਲੈਕਮੇਲ ਜਿਹੜਾ ਕਰਦੇ ਆ ਦੁੱਖ ਉਸ ਗੱਲ ਦਾ ਆਉਂਦਾ ਸੋ ਹੱਥ ਬੰਨ ਕੇ ਬੇਨਤੀ ਆ ਵੀ ਪਲੀਜ਼ ਆਪਾਂ ਸੁਚੇਤ ਹੋਈਏ ਸਾਰੇ ਟੂਰਨਾਮੈਂਟਾਂ ਤੇ ਜਿੰਨੇ ਵੀ ਸਾਡੇ ਵੀਰ ਆਉਂਦੇ ਆ ਜਿਹੜੇ ਪਲੇਅਰ ਆਉਂਦੇ ਆ ਠੀਕ ਆ ਜਿਹੜੇ ਤਾਂ ਲੋੜ ਬੰਦਿਆ ਠੀਕ ਆ ਉਹਨਾਂ ਨੂੰ ਸਾਡਾ ਵੈਲਕਮ ਆਓ ਯਾਰ ਤੁਸੀਂ ਠੀਕ ਆ ਵੀ ਸਾਨੂੰ ਪਤਾ ਹੁੰਦਾ ਯਾਰ ਵੀ ਆਹ ਬੰਦਾ ਲੋੜ ਬੰਦਿਆ ਤਾਂ ਇਹ ਬੰਦੇ ਨੂੰ ਲੋੜ ਐ ਇਸ ਟਾਈਮ ਪਰ ਕਈ ਸਾਡੇ ਇਸ ਤਰ੍ਹਾਂ ਵੀ ਵੀ ਸਾਡੇ ਸੱਜਣ ਹੁੰਦੇ ਆ ਵੀ ਜਿਹੜੇ ਵਿਚਾਰੇ ਵੀ ਆਪਾਂ ਕਹਿ ਲਈਏ ਵੀ ਕਬੱਡੀ ਨੂੰ ਵੀ ਛੱਡੀ ਕਾਫੀ ਟਾਈਮ ਹੋਇਆ ਵਾ ਹੁੰਦਾ ਤੇ ਉਹ ਵੀ ਆ ਕੇ ਕਹਿੰਦੇ ਵੀ ਮੈਂ ਖੇਡਣੀ ਚਾਹਣਾ ਦੇਖੋ ਜਿਹੜੇ ਬੰਦੇ ਨੇ 5 ਸਾਲ ਹੋ ਗਏ ਕਬੱਡੀ ਛੱਡੀ ਨੂੰ ਸਰਟੀਫੀਕੇਟ ਕਰਕੇ ਬੈਠਾ ਉਹ ਨਾ ਤਾਂ ਉਹਦੀ ਉਵੇਂ ਪ੍ਰੋਪਰ ਤਰੀਕੇ ਨਾਲ ਰਿਕਵਰੀ ਹੋਵੇ ਠੀਕ ਆ ਤੇ ਨਾ ਹੀ ਉਹ ਖੇਡ ਸਕੇ ਉਸ ਤਰੀਕੇ ਨਾਲ ਸੋ ਬੇਨਤੀ ਆ ਵੀ ਆਪਾਂ ਇਹ ਚੀਜ਼ਾਂ ਤੋਂ ਨਾ ਦੇਖੋ ਲੋਕਾਂ ਦੀ ਕਮਾਈ ਬਹੁਤ ਔਖੀ ਆ ਬਾਈ ਬਾਹਰਲੇ ਭੈਣ ਭਰਾ ਜਿਹੜੇ ਆ ਜਿਹੜੇ ਬਹੁਤ ਦਿਨ ਰਾਤ ਕਈ ਸਵੇਰੇ 3 ਵਜੇ ਜਾਗਦੇ ਆ ਕਈ ਸਵੇਰੇ 2 ਵਜੇ ਜਾਗਦੇ ਆ ਸਾਰਾ ਸਾਰਾ ਦਿਨ ਕੰਮ ਕਰਦੇ ਆ ਯਾਰ ਜਦੋਂ ਉਹ ਬੰਦੇ ਇੰਨੇ ਇੱਕ ਜਜ਼ਬਾਤੀ ਹੋ ਕੇ ਫੋਨ ਕਰਦੇ ਆ ਵੀ ਆਰ ਵੀ ਹਾਂ ਅਸੀਂ ਆਹ ਕਰਨਾ ਇਹਨਾਂ ਲਈ ਤੇ ਜਦੋਂ ਬਾਅਦ ਚ ਪਤਾ ਲੱਗਦਾ ਤਾਂ ਉਦੋਂ ਦੁੱਖ ਹੁੰਦਾ ਸੋ ਮੈਂ ਕੋਈ ਬਾੜਾ ਪੱਡਾ ਨਹੀਂ ਆ ਭਾਈ ਮੈਂ ਇੱਕ ਜਜ਼ਬਾਤੀ ਜਿਹਾ ਬੰਦਾ ਯਾਰ ਮੇਥੋਂ ਨਾ ਗੱਲ ਕਹਿ ਹੋ ਜਾਂਦੀ ਹੈ ਹਨਾ ਇਹ ਗੱਲ ਵੀ ਮੈਂ ਕਹਿਣੀ ਨਹੀਂ ਸੀ ਚਾਹੁੰਦਾ ਕਰਨੀ ਨਹੀਂ ਸੀ ਚਾਹੁੰਦਾ ਪਰ ਮੇਰੀ ਮਜਬੂਰੀ ਬਣ ਗਈ ਕਿਉਂਕਿ ਮੇਰੇ ਕੋਲੇ 55000 ਰੁਪਏ ਜਿਹੜੀ ਉਹ ਮਾਇਆ ਉਹਨਾਂ ਦੀ ਆਈ ਹੋਈ ਸੀ ਉਹ ਆਪਾਂ ਜਿਹੜੇ ਖਜ਼ਾਨਿਆਂ ਚ ਆ ਗਈ ਬੈਗ ਤਾਂ ਨਹੀਂ ਕਰਨੀ ਪਰ ਉਹ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਲੋੜ ਮੰਦ ਆਪਣੇ ਭੈਣ ਭਰਾਜੀ ਕੋਈ ਹੋਊਗਾ ਤਾਂ ਆਪਾਂ ਉਹ ਤੁਹਾਨੂੰ ਮੇਰੇ ਪੇਜ ਰਾਹੀਂ ਜਾਣਕਾਰੀ ਵੀ ਦੇਵਾਂਗੇ ਵੀ ਭਾਈ ਇਹ ਉਹ ਪੈਸੇ ਸੀਗੇ ਬਾਕੀ ਆਪਾਂ ਕਿਸੇ ਦਾ ਪੈਸਾ ਚਲੋ ਫੜਦੇ ਨਹੀਂਗੇ ਹਨਾ ਕਦੇ ਵੀ ਤੇ ਨਾ ਹੀ ਆਪਾਂ ਕੋਈ ਬਾੜਾ ਇੰਨਾ ਤੁਹਾਨੂੰ ਪਤਾ ਲਾਈਵ ਵੀ ਆਉਂਦੇ ਆ ਕਿਸਾਨ ਅੰਦੋਲਨ ਦੇ ਵਿੱਚ ਚਲੋ ਉਦੋਂ ਆਪਾਂ ਰੈਗੂਲਰ ਸਾਰੇ ਲਗਾਤਾਰ ਲਾਈਵ ਹੁੰਦੇ ਰਹੇ ਆ ਹਨਾ ਤਾਂ ਹੁਣ ਤਾਂ ਚਲੋ ਆਪਣਾ ਆਦੇ ਕਮਾਂਕਾਰਾਂ ਦੇ ਵਿੱਚ ਵਿਜੀ ਹਾਂ ਸੋ ਬੇਨਤੀ ਕਰਦੇ ਆਂ ਵੀ ਆਪਾਂ ਸਾਰੇ ਭਰਾ ਰਲ ਮਿਲ ਕੇ ਇੱਕ ਚੰਗੀ ਸੋਚ ਲੈ ਕੇ ਆਈਏ ਆ ਵੀ ਆ ਕੰਮ ਬੰਦ ਕਰ ਗਏ ਟੂਰਨਾਮੈਂਟਾਂ ਤੇ ਟੂਰਨਾਮੈਂਟਾਂ ਤੇ ਬੰਦੇ ਹੁੰਦੇ ਆ ਕਿਉਂਕਿ ਯਾਰੀ ਚਾਰ ਚਾਰ ਬੰਦੇ ਵੀ ਸੱਜਣ ਸਾਡੇ ਟੂਰਨਾਮੈਂਟਾਂ ਤੇ ਪਲੇਅਰ ਜਾਂ ਹੋਰ ਜਿਹੜੇ ਇਦਾਂ ਦੇ ਗੇੜੇ ਵਾਲੇ ਆ ਜਾਂਦੇ ਆ ਦੇਖੋ ਟੂਰਨਾਮੈਂਟ ਤੇ ਲੋਕ ਤਾਂ ਉਹੀ ਹੁੰਦੇ ਆ ਉਹ ਵਿਚਾਰੇ ਯਾਰ ਇੱਕ ਤਾਂ ਵੀ ਜੇਬ ਚੋਂ ਖਰਚਾ ਕਰਕੇ ਆਉਂਦੇ ਆ ਦੂਜਾ ਜਦੋਂ ਕੋਈ ਅਸੀਂ ਬੇਨਤੀ ਕਰਦੇ ਆ ਬਾਈ ਕਦੇ ਕਿਸੇ ਨੇ ਮੱਥੇ ਵੱਟ ਹੀ ਨਹੀਂ ਪਾਇਆ ਯਾਰ ਕਿਸੇ ਗੱਲ ਤੋਂ ਹਨਾ ਤਾਂ ਫਿਰ ਉਦੋਂ ਬਾਅਦ ਗੀਮਾਂ ਵਾਲਿਆਂ ਨੂੰ ਵੀ ਉਹ ਦਿੰਦੇ ਆ ਯਾਰ ਆਪਾਂ ਉਹਨਾਂ ਨੂੰ ਉਹਨਾਂ ਦੀਆਂ ਜੀਬਾਂ ਥੋੜਾ ਖਾਲੀ ਕਰਨੀਆਂ ਆਪਾਂ ਯਾਰ ਠੀਕ ਆ ਕੋਈ ਦਸਵੰਦ ਹੁੰਦਾ ਲੋੜਵੰਦ ਇੱਕ ਬੰਦਾ ਆ ਗਿਆ ਕਿ ਟੂਰਨਾਮੈਂਟ ਤੇ ਚਲੋ ਉਹਦੀ ਪ੍ਰੋਪਰ ਤਰੀਕੇ ਨਾਲ ਹੈਲਪ ਹੋ ਜਾਂਦੀ ਆ ਪਰ ਇਹ ਥੋੜਾਗਾ ਵੀ ਯਾਰ ਆ ਵੀ ਆਪਾਂ ਆਹ ਟੂਰਨਾਮੈਂਟ ਤੇ ਵੀ ਆਣਾ ਦੂਜੇ ਤੇ ਵੀ ਜਾਣਾ ਤੀਜੇ ਤੇ ਵੀ ਜਾਣਾ ਚੌਥੇ ਤੇ ਵੀ ਜਾਣਾ ਸੋ ਇਹ ਬੇਨਤੀ ਆ ਬਿਲਕੁਲ ਬਾਈ ਨੇ ਗੱਲ ਬੜੀ ਵਧੀਆ ਕਹੀ ਕਿ ਕੋਈ ਵੀ ਇਸ ਤਰ੍ਹਾਂ ਦਾ ਵੀ ਜੀੜੇ ਵਾਲਾ ਕੋਈ ਸੱਜਣ ਆਊਗਾ ਆਉਣ ਵਾਲੇ ਟਾਈਮ ਦੇ ਵਿੱਚ ਪਹਿਲੀ ਗੱਲ ਤਾਂ ਉਹ ਆਪ ਦਾ ਪੈਸਾ ਲਿਖਾ ਕੇ ਲੈ ਕੇ ਆਵੇ ਪੰਚਾਇਤ ਤੋਂ ਆਪਦੇ ਸਰਪੰਚ ਦੇ ਸਾਈਨ ਹੋਣ ਵੀ ਵਾਕਿਆਹੀ ਇਹ ਲੋੜਵੰਦ ਆ ਠੀਕ ਆ ਬਾਕੀ ਇਹ ਲੋੜਵੰਦਾ ਤੇ ਚਲੋ ਆਪਾਂ ਦਾ ਸੰਗਤ ਕਰੂਗੀ ਆਪਾਂ ਦਾ ਕੁਝ ਵੀ ਨਹੀਂ ਆਪਾਂ ਦਾ ਬਈ ਜਮਾ ਕੂੜ ਆ ਵੀ ਸਿੱਧੀ ਗੱਲ ਤੁਹਾਨੂੰ ਦੱਸ ਗਿਆ ਹਨਾ ਪ੍ਰਤਾਪ ਵੀਰੇ ਠੀਕ ਹੈ ਜੀ ਬਿਲਕੁਲ ਪਰ ਪਤਾ ਤੁਸੀ ਵੀ ਮੈਸੇਜ ਵਾਰ-ਵਾਰ ਕਰ ਰਹੇ ਹੋ ਫਿਰ ਉਹ ਗੱਲ ਕੱਟੀ ਜਾਂਦੀ ਆ ਪ੍ਰਤਾਪ ਕੜਿਆਣਾ ਵੀਰੇ ਬਿਲਕੁਲ ਠੀਕ ਆ ਪਹਿਲਾਂ ਗੱਲ ਸੁਣ ਲੋ ਫਿਰ ਮੇਰਾ ਵੀ ਧਿਆਨ ਦੂਜੇ ਪਾਸੇ ਚਲਾ ਜਾਂਦਾ ਹਨਾ ਸੋ ਬੇਨਤੀ ਆ ਪਰ ਅਲ ਮਿਲ ਕੇ ਸਾਰੇ ਭਰਾ ਇਸ ਚੀਜ਼ ਤੋਂ ਵੀ ਥੋੜਾ ਜਿਆਹ ਉਹ ਕਰੀਏ ਟੂਰਨਾਮੈਂਟ ਕਮੇਟੀਾਂ ਨੂੰ ਵੀ ਬੇਨਤੀ ਆ ਸਾਰੇ ਜਿੰਨੇ ਮੇਰੇ ਭਰਾ ਹੁੰਦੇ ਆ ਨਾ ਉਹਨਾਂ ਨੂੰ ਵੀ ਬੇਨਤੀ ਆ ਵੀ ਆਪਾਂ ਥੋੜਾ ਜਿਆਹ ਲੋਕਾਂ ਬਾਰੇ ਕਿਸਾ ਯੋਗ ਵੀ ਟੂਰਨਾਮੈਂਟ ਲਈ ਪਾਉਂਦੇ ਆ ਫਿਰ ਉਹ ਸਾਨੂੰ ਵੀ ਪੈਸੇ ਦਿੰਦੇ ਆ ਜਦੋਂ ਵੀ ਇਸ ਤਰ੍ਹਾਂ ਦੀ ਸਾਫ ਫੀਟ ਲੱਗਦੀ ਆ ਉਦੋਂ ਵੀ ਪੈਸੇ ਪਾਉਂਦੇ ਆ ਜਦੋਂ ਯਾਰ ਮੈਂ ਕਹਿੰਦਾ ਵੀ ਕਮਾਲ ਹੋ ਗਈ ਯਾਰ ਵੀ ਰਾਤ ਆ ਨਾ ਇਹੋ ਵੀਡੀਓ ਇੰਨੀ ਕਿ ਵਾਇਰਲ ਹੋ ਗਈ ਲੋਕ ਇੰਨੇ इमोशनल ਹੋ ਕੇ ਰੋ ਰੋ ਕੇ ਮੈਸੇਜ ਕਰ ਰਹੇ ਆ ਨਾ ਤਾਂ ਉਹਨਾਂ ਨੇ ਇੱਕ ਵਾਰੀ ਵੀ ਨਹੀਂ ਸੋਚਿਆ ਦੁੱਖ ਹੀ ਇਸ ਗੱਲ ਦਾ ਯਾਰ ਯਾਰ ਵੀ ਠੀਕ ਆ ਇੱਦਾਂ ਫਿਰ ਹਰ ਦੇਖੋ ਯਾਰ ਆਪਾਂ ਪਿੰਡਾਂ ਦੇ ਵਿੱਚ ਰਹਿੰਦੇ ਆ ਹਰ ਇੱਕ ਦਾ ਕੋਈ ਆਪਾਂ ਕਹਿੰਦੇ ਕਿਸੇ ਨਾ ਕਿਸੇ ਨੂੰ ਆਪਾਂ ਕਰਜ਼ਾ ਦੇਣਾ ਹੀ ਆ ਕਿਸੇ ਨਾ ਕਿਸੇ ਦਾ ਕੁਝ ਨਾ ਕੁਝ ਦੇਣਾ ਹੀ ਆ ਉਹ ਆਪਾਂ ਆਪਣੀ ਮਿਹਨਤ ਨਾਲ ਉਹਨੂੰ ਉਹ ਆਪਾਂ ਇਸ ਤਰ੍ਹਾਂ ਟੂਰਨਾਮੈਂਟਾਂ ਤੇ ਆ ਕੇ ਲੋਕਾਂ ਨੂੰ ਮੋਸ਼ਨਲ ਬਲੈਕਮੇਲ ਕਰਕੇ ਮੇਰੇ ਵਰਗੇ ਜਜ਼ਬਾਤੀ ਬੰਦੇ ਜਜ਼ਬਾਤੀ ਹੋ ਗਏ ਬੋਲ ਜਾਂਦੇ ਆ ਸੋ ਇਹਨਾਂ ਗੱਲਾਂ ਵਾਲ ਬਾਈ ਜੀ ਪਲੀਜ਼ ਪਲੀਜ਼ ਧਿਆਨ ਦਿਓ ਕਮਾਈ ਬਾਹਰਲੇ ਭਰਾਵਾਂ ਦੀ ਬਹੁਤ ਔਖੀ ਆ ਕਿਉਂਕਿ ਇਹ ਕਮਾਈਆਂ ਕਰਨੀਆਂ ਦਿਨ ਰਾਤ ਜਾਗਣਾ ਆ ਆਪਣੇ ਬੱਚਿਆਂ ਦੇ ਮੂੰਹ ਚੋਂ ਜਿਹੜੇ ਪੈਸੇ ਕੱਢ ਕੇ ਉਹ ਬਾਈ ਉਹ ਸਾਡੇ ਲਈ ਇੱਥੇ ਭੈਣ ਭਰਾ ਸਾਡੇ ਭੇਜਦੇ ਆ ਟੂਰਨਾਮੈਂਟਾਂ ਤੇ ਵੀ ਜਾਂ ਹੋਰ ਇਸ ਤਰ੍ਹਾਂ ਦੀ ਜਦੋਂ ਵੀ ਕੋਈ ਗੱਲਬਾਤ ਹੁੰਦੀ ਆ ਸੋ ਇਹ ਬੇਨਤੀ ਮੇਰੇ ਦਿਲ ਦੇ ਵਿੱਚ ਸੀਗੀ ਯਾਰ ਮੇਨਾ ਬੇਚੈਨੀ ਜੀ ਹੋਈ ਪਈ ਸੀ ਕਿ ਮੈਂ ਚਲੋ ਆਪਾਂ ਜਿਹੜੀ ਆ ਸੰਗਤ ਦੇ ਨਾਲ ਉਹ ਸ਼ੇਅਰ ਕਰਾਂਗੇ ਮੇਰੇ ਕੋਲੇ 55000 ਰੁਪਏ ਪਿਆ ਜੀ ਉਹ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਨਾ ਕਿਸੇ ਲੋੜਵੰਦ ਪਰਿਵਾਰ ਦੇ ਕੋਈ ਵੀ ਜੀ ਹੋਊਗਾ ਜਿੱਥੇ ਵੀ ਕੋਈ ਲੋੜ ਜਿੱਥੇ ਆਪਾਂ ਨੂੰ ਪਤਾ ਉੱਥੇ ਆਪਾਂ ਉਹ ਪਹੁੰਚਦਾ ਕਰਾਂਗੇ ਤੇ ਉਹ ਰਾਮ ਦੀ ਬਹੁਤ ਔਖੀ ਆ ਕਿਉਂਕਿ ਇਹ ਕਮਾਈਆਂ ਕਰਨੀਆਂ ਦਿਵਰਾਤ ਜਾਗਣਾ ਆਪਣੇ ਬੱਚਿਆਂ ਦੇ ਮੂੰਹ ਚੋਂ ਜਿਹੜੇ ਪੈਸੇ ਕੱਢ ਕੇ ਉਹ ਬਾਈ ਉਹ ਸਾਡੇ ਲਈ ਇੱਥੇ ਭੈਣ ਭਰਾ ਸੰਦੇ ਭੇਜ ਗਿਆ ਟੂਰਨਾਮੈਂਟਾਂ ਤੇ ਵੀ ਜਾਂ ਹੋਰ ਇਸ ਤਰ੍ਹਾਂ ਦੀ ਜਦੋਂ ਵੀ ਕੋਈ ਗੱਲਬਾਤ ਹੁੰਦੀ ਸੋ ਇਹ ਬੇਨਤੀ ਮੇਰੇ ਦਿਲ ਦੇ ਵਿੱਚ ਸੀਗੀ ਯਾਰ ਮੇਰਾ ਬੇਚੈਨੀ ਜੀ ਹੋਈ ਪਈ ਸੀ ਕਿ ਮੈਂ ਚਲੋ ਆਪਾਂ ਜਿਹੜੀ ਆ ਸੰਗਤ ਦੇ ਨਾਲ ਕਾਰਾਂਗੀ ਮੇਰੇ ਕੋਲੇ 55000 ਰੁਪਿਆ ਪਿਆ ਜੀ ਉਹ ਮੈਂ ਆਉਣ ਵਾਲੇ ਟੂਰਨਾਮੈਂਟਾਂ ਤੇ ਵੀ ਜਾਂ ਹੋਰ ਇਸ ਤਰ੍ਹਾਂ ਦੀ ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ ਸੋ ਇਹ ਬੇਨਤੀ ਮੇਰੇ ਦਿਲ ਦੇ ਵਿੱਚ ਸੀਗੀ ਯਾਰ ਮੈਨੂੰ ਬੇਚੈਨੀ ਹੋਇਆ ਯਾਰ ਵੀ ਸਾਡੇ ਲੋਕਾਂ ਨੂੰ इमोशनल ਕਰਕੇ ਲੋਕ ਕਿਦਾਂ ਉਹ ਕਰਦੇ ਹਨ ਸੋ ਸਾਰੇ ਭਰਾ ਪੂਰੇ ਧਿਆਨ ਦੇ ਨਾਲ ਸਾਰੇ ਤੁਸੀਂ ਯਾਰ ਸਤਿਕਾਰਯੋਗ ਹੋ ਠੀਕ ਆ ਵੱਡੇ ਵੀ ਹੋ ਛੋਟੇ ਵੀ ਹੋ ਪਰ ਆਪਣੀ ਰਾਹੀ ਬੇਨਤੀ ਆ ਯਾਰ ਵੀ ਜਿਹਦੀ ਵੀ ਕਮਾਈ ਆ ਠੀਕ ਆ ਉਹ ਸਹੀ ਥਾਂ ਤੇ ਲੱਗੇ ਵੀ ਉਹ ਜਾਨੀ ਕਿ ਵੀ ਉਹ ਗਲਤ ਥਾਂ ਵੀ ਉਹ ਗਲਤ ਥਾਂ ਤੇ ਨਾ ਜਾਵੇ ਸੋ ਮੇਰਾ ਭਰਾ ਬਣ ਕੇ ਇੰਨੀ ਕੁ ਮੇਰੀ ਬੇਨਤੀ ਸੀਗੀ ਬਹੁਤ ਬਹੁਤ ਧੰਨਵਾਦ ਬੋਲਿਆ ਚੱਲਿਆ ਮੈਂ ਮਾਫੀ ਮੰਗਦਾ ਹਾਂ ਨਾ ਮੇਰੇ ਝੋਲੀ ਪਾ ਦੇ ਭਾਈ ਜਣ ਕੇ ਵੀ ਕੋਈ ਵੀ ਇਦਾਂ ਨਾ ਸੋਚੇ ਵੀ ਹੁਣ ਤੂੰ ਬਾਲਾ ਪੱਡਾ ਜਾਂ ਕਿਦਾਂ ਹਨਾ ਵੀ ਮੈਂ ਸਿਰਫ ਇੱਕ ਮੈਂ ਆਪਣੇ ਦਿਲ ਦੇ ਜਜ਼ਬਾਤ ਤੁਹਾਡੇ ਨਾਲ ਉਹ ਸਾਂਝੇ ਕੀਤੇ ਹਨਾ ਮੇਰੇ ਦਿਲ ਦੇ ਵਿੱਚ ਸੀਗਾ ਸੋ ਮੈਂ ਸਾਰਿਆਂ ਦਾ ਸਤਿਕਾਰ ਕਰਦਾ ਪਈ ਨਹੀਂਗਾ ਇੱਕ ਦਿਨ ਵੀ ਛੇ ਵੀਡੀਓ ਵਾਇਰਲ ਹੋਈ ਸੀ ਵੀ ਰਪਿੰਦਰ ਕਹਿੰਦਾ ਵੀ ਆਪਾਂ ਕੇ ਨਹੀਂ ਮਦਦ ਨਹੀਂ ਕਰਾਉਣੀ ਆਪਣੀ ਕੀ ਗੱਤ ਆ ਯਾਰ ਆਪਾਂ ਕੌਣ ਆ ਆਪਣੀ ਤਾਂ ਇੱਕ ਡਿਊਟੀ ਲਈ ਆ ਯਾਰ ਪ੍ਰਮਾਤਮਾ ਨੇ ਜਿੰਨਾ ਕੁ ਸਮਾਂ ਸੱਚ કરી ਆਵਾਂਗੇ ਹਨ ਵੀ ਆਪਾਂ ਨੂੰ ਕੋਈ ਐ ਨਹੀਂਗਾ ਹਨ ਸੋ ਬੇਨਤੀ ਆ ਪ੍ਰਤਾਪ ਕੜਿਆਣੇ ਵਾਲੇ ਕੜਿਆਣੇ ਵਾਲੇ ਬਾਰੇ ਮੈਸੇਜ ਆ ਰਹੇ ਆ ਕਿ ਉਹ ਕਿਸੇ ਨੇ ਜਾਣ ਪੁੱਛ ਕੇ ਮਾਰਿਆ ਜਾਂ ਕਿੱਦਾਂ ਜੀ ਉਹ ਬਜ਼ੁਰਗ ਸੀਗੇ ਉਹਨਾਂ ਦੀ ਡਰਿੰਕ ਡਰੰਕ ਕੀਤੀ ਹੋਈ ਸੀਗੀ ਤੇ ਇਸ ਕਰਕੇ ਉਹਨਾਂ ਨੂੰ ਜਾਂ ਤਾਂ ਪਤਾ ਨਹੀਂ ਲੱਗਿਆ ਤੁਹਾਨੂੰ ਪਤਾ ਜਦੋਂ ਬੰਦੇ ਦੀ ਇਨਸ਼ਾਅਰ ਦਰੂਹ ਪੀਤੀ ਹੋਈ ਨਹੀਂ ਇੱਕ ਵਾਰ ਬਜ਼ੁਰਗ ਦਾ ਵਾਸਤਾ ਉਹ ਪ੍ਰਤਾਪ ਗਰਾਊਂਡ ਤੇ ਖੇਡਣ ਨੂੰ ਜਾ ਰਿਹਾ ਸੀ ਤੇ ਉਹਦੇ ਪਿਛੇ ਦੀ ਆ ਕੇ ਫੇਟ ਮਾਰੀ ਰਾਤ ਵੀ ਮੇਰੀ ਉਹਦਾ ਨਾਲ ਵੀਡੀਓ ਕਾਲ ਤੇ ਗੱਲ ਹੋਈਆ ਬਿਲਕੁਲ ਉਹ ਠੀਕ ਆ ਖਤਰੇ ਤੋਂ ਬਾਹਰ ਆ ਸੱਚੇ ਪਾਤਸ਼ਾਹ ਦੀ ਮਿਹਰ ਆ ਸੋ ਮੁੰਡਾ ਆਪਣਾ ਭਰਾ ਠੀਕ ਆ ਯਾਰ ਹਨਾ ਸੋ ਸਾਰੇ ਦੁਆ ਕਰੋ ਆਪਾਂ ਪੰਜਾਬ ਚੜ੍ਹਦੀ ਕਲਾ ਜੋ ਵੀ ਸਾਡੀਆਂ ਜਿਹੜੀਆਂ ਖੇਡਾਂ ਨੇ ਕਿਹਾ ਕਬੱਡੀ ਆ ਚਾਹੇ ਉਹ ਕੋਈ ਵੀ ਖੇਡ ਆ ਫੁੱਟਬਾਲ ਆ ਹਾਕੀ ਆ ਬਾਲੀ ਵਾਲਾ ਸਾਰੀਆਂ ਖੇਡਾਂ ਨੂੰ ਆਪਾਂ ਤਕੜੇ ਕਰੋ ਸਾਰੇ ਵਧੀਆ ਰਹੋ ਸਾਰੇ ਪੋਜ਼ਿਟਿਵ ਰਹੋ ਚੜ੍ਹਦੀ ਕਲਾ 'ਚ ਰਹੋ ਸੋ ਬੇਨਤੀ ਇਹੀ ਸੀਗੀ ਜੀ ਜੇ ਕੋਈ ਗਲਤੀ ਫਲਤੀ ਮੇਰੇ ਤੋਂ ਲੱਗੀ ਹੋਵੇ ਤੁਹਾਨੂੰ ਲਗਾ ਵੀ ਮੈਂ ਕੋਈ ਗਲਤ ਬੋਲ ਗਿਆ ਯਾਰ ਵੀ ਇੱਥੇ ਆਏ ਨੂੰ ਨਹੀਂ ਸੀ ਬੋਲਣਾ ਚਾਹੀਦਾ ਤਾਂ ਮੈਂ ਮਾਫੀ ਚਾਹੁੰਦਾ ਬਾਈ ਜੀ ਇੰਨੀ ਕੀ ਬੇਨਤੀ ਸੀਗੀ ਬਾਕੀ ਕੋਈ ਵੀ ਜਦੋਂ ਕੋਈ ਅਸੀਂ ਸੁਨੇਹਾ ਮੈਸੇਜ ਦਿੰਨੇ ਆ ਤਾਂ ਤੁਸੀਂ ਬਾਅਦ ਚੜ ਕੇ سپورਟ ਕਰਦੇ ਹੋ ਤੁਹਾਡਾ ਤੈ ਤੈ ਦਿਲ ਤੋਂ ਧੰਨਵਾਦ ਬਹੁਤ ਬਹੁਤ ਸਤਿਕਾਰ ਤੁਹਾਡੇ ਲਈ ਵਾਹਿਗੁਰੂ ਤੁਹਾਡੀਆਂ ਕਮਾਈਆਂ ਦੇ ਵਿੱਚ ਬਰਕਤਾਂ ਪਾਵੇ ਤੇ ਇਸੇ ਤਰ੍ਹਾਂ ਤੁਸੀਂ ਜਿਹੜਾ ਲੋੜਵੰਦਾਂ ਦੇ ਲਈ ਉਹ ਖੜਦੇ ਰਹੋ ਜੀ ਬਹੁਤ ਬਹੁਤ ਧੰਨਵਾਦ ਜੀ ਬੋਲਿਆ ਚੱਲਿਆ ਮਾਫ ਵਾਹਿਗੁਰੂ ਜੀ ਕਾ